ਇੱਕ ਪਾਸੇ ਤਾਂ ਅੱਜ ਦੇਸ਼ ਦੇ ਵਿੱਚ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਪਰ ਦੂਜੇ ਪਾਸੇ ਇੱਕ ਅਜਿਹੀ ਮੰਦਭਾਗੀ ਖਬਰ ਆਈ ਆ ਜਿਸ ਨੂੰ ਸੁਣ ਕੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣਗੇ। ਤਾਂ ਵਿਸਾਖੀ ਵਾਲੇ ਦਿਨ ਹੀ ਅੰਮ੍ਰਿਤਸਰ ਖੁਰਦ ਪਿੰਡ ਸਿਰਸਾ ਦੇ ਵਿੱਚ ਬੇਅਦਬੀ ਹੋਈ ਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਇਸ ਖਬਰ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਤਾਂ ਅੰਮ੍ਰਿਤਸਰ ਖੁਰਦ ਹੈ ਸਿਰਸਾ ਦਾ ਪਿੰਡ, ਜਿੱਥੇ ਬੇਅਦਬੀ ਹੋਈ ਆ ਤੇ ਬੇਅਦਬੀ ਦੇ ਇਲਜ਼ਾਮ ਲੱਗੇ ਨੇ ਜੋ ਬਾਬਾ ਉਦੇ ਸਿੰਘ ਆ ਉਸ ਦੇ ਗਰੁੱਪ ਦੇ ਬੰਦਿਆਂ ਦੇ ਉੱਤੇ। ਤਾਂ ਪਹਿਲਾਂ ਵੀ ਕਾਫੀ ਇਲਜ਼ਾਮ ਲੱਗੇ ਸੀ। ਪਹਿਲਾਂ ਇੱਕ ਡੇਰੇ ਦੇ ਉੱਤੇ ਗੋਲੀ ਚਲਾਉਣ ਦੀ ਘਟਨਾ ਵੀ ਸਾਹਮਣੇ ਆਈ ਸੀ, ਧੱਕੇ ਦੇ ਨਾਲ ਕਬਜ਼ਾ ਲੈਣ ਦੇ ਇਲਜ਼ਾਮ ਵੀ ਲੱਗੇ ਨੇ। ਤਾਂ ਇਸ ਮਾਮਲੇ ਦੇ ਵਿੱਚ ਹੁਣ ਜੋ ਉੱਥੋਂ ਦੇ ਗੁਰਦੁਆਰਾ ਦੇ ਪ੍ਰਬੰਧਕ ਨੇ, ਸੇਵਾਦਾਰ ਨੇ, ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕੀਤੀ ਆ ਕਿ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ, ਕਿਉਂਕਿ ਪਹਿਲਾਂ ਵੀ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਜਾ ਚੁੱਕੀ ਆ ਇਸ ਧੜੇ ਦੀ, ਕਿਉਂਕਿ ਦੋ ਧੜੇ ਨੇ, ਇੱਕ ਠਾਕੁਰ ਦਲੀਪ ਸਿੰਘ ਜੀ ਦਾ ਧੜਾ ਤੇ ਦੂਜਾ ਬਾਬਾ ਉਦੇ ਸਿੰਘ। ਤਾਂ ਬਾਬਾ ਉਦੇ ਸਿੰਘ ਦੇ ਗਰੁੱਪ ਦੇ ਉੱਤੇ ਪਹਿਲਾਂ ਵੀ ਇਲਜ਼ਾਮ ਲੱਗੇ ਸੀ। ਪੂਰੀ ਤੁਹਾਨੂੰ ਵੀਡੀਓ ਵੀ ਦਿਖਾਉਨੇ ਆ ਕਿਸ ਤਰੀਕੇ ਦੇ ਨਾਲ ਬੇਅਦਬੀ ਹੋਈ ਆ, ਤੇ ਨਾਲ ਹੀ ਜੋ ਉੱਥੇ ਮੌਕੇ ਦੇ ਉੱਤੇ ਮੌਜੂਦ ਸੀ ਲੋਕ, ਉਹਨਾਂ ਦੇ ਵੱਲੋਂ ਕੀ ਅਪੀਲ ਕੀਤੀ ਆ, ਸੰਗਤ ਨੂੰ ਅਪੀਲ ਕੀਤੀ ਆ ਤੇ ਨਾਲ ਪ੍ਰਸ਼ਾਸਨ ਨੂੰ ਅਪੀਲ ਕੀਤੀ ਆ ਤੇ ਨਾਲ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕੀਤੀ ਆ। ਪੂਰੀ ਗੱਲਬਾਤ ਵੀ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਵਿਸਾਖੀ ਦਾ ਤਿਉਹਾਰ ਹੈ। ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਸਾਰੇ ਜਗਤ ਨੂੰ। ਪਿੰਡ ਅੰਮ੍ਰਿਤਸਰ ਖੁਰਦ, ਜ਼ਿਲ੍ਹਾ ਸਰਸਾ, ਤਹਿਸੀਲ ਐਲਨਾਬਾਦ ਦੇ ਵਿੱਚ ਜੋ ਨਾਮਧਾਰੀ ਸੰਗਤ ਬਾਬਾ ਉਦੇ ਸਿੰਘ ਜੀ ਦੇ ਸਮਰਥਾਂ ਦੇ ਨਾਲ ਇੱਥੇ ਖਾਲਸਾ ਪੰਥ ਦਾ ਜੋ ਵਿਵਾਦ ਚੱਲਦੇ ਨੂੰ ਤਿੰਨ ਸਾਲ ਹੋ ਗਏ ਨੇ, ਲੇਕਿਨ ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮਨਾਮਾ ਆਇਆ ਇਸ ਮਰਿਆਦਾ ਨੂੰ ਲੈ ਕੇ ਤੇ ਇਸ ਮਰਿਆਦਾ ਨੂੰ ਬਹਾਲ ਕਰਨਾ, ਲੇਕਿਨ ਹੁਕਮਨਾਮੇ ਦੀ ਜਿਹੜੀ ਹੈ ਉਹ ਇੱਥੇ ਬੇਅਦਬੀ ਕੀਤੀ ਜਾ ਰਹੀ ਹੈ ਉਹਨਾਂ ਨਾਮਧਾਰੀਆਂ ਵੱਲੋਂ। ਅੱਜ ਵਿਸਾਖੀ ਦੇ ਦਿਨ ਉੱਤੇ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੁਰਬਾਣੀ ਪੜ੍ਹਨ ਤੋਂ ਬਾਅਦ ਨਾਮ ਸਿਮਰਨ ਚੱਲ ਰਿਹਾ ਸੀ, ਕਥਾ ਚੱਲ ਰਹੀ ਸੀ। ਉਸ ਕਥਾ ਦੇ ਵਿੱਚ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਸਤੇ ਗੁਰੂ ਦੇ ਕਮਰੇ ਦੇ ਵਿੱਚ ਅੰਦਰ ਆਣ ਕੇ ਭਾਈ ਜੋਗਿੰਦਰ ਸਿੰਘ, ਓਏ ਭਾਈ ਜੋਗਿੰਦਰ ਸਿੰਘ ਸਨ of Balkar Singh, ਉਹ ਗੁਰੂ ਦੀ ਬੇਅਦਬੀ ਕਰਨ ਵਾਸਤੇ ਗੁਰੂ ਦੇ ਅੰਦਰ ਐਂਟਰ ਹੋਇਆ, ਲੇਕਿਨ ਗੁਰੂ ਦੀ ਸੰਗਤ ਨੇ ਕਿਰਪਾ ਕੀਤੀ, ਗੁਰੂ ਸਾਹਿਬ ਨੇ ਉਸ ਦਾ ਬਚਾਅ ਹੋ ਗਿਆ। ਪਰ ਜੋ ਇਹ ਬੇਅਦਬੀਆਂ ਕਰ ਰਹੇ ਨੇ, ਸ਼੍ਰੀ ਅਕਾਲ ਨੇ ਹੁਕਮ ਕੀਤਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਚੜ੍ਹਦੀ ਕਲਾ ਵਿੱਚ ਰਹਿਣ। ਇਹ ਸੱਤ ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਹੋਈ ਹੈ, ਜੋ ਹਰ ਵੇਲੇ ਤਤਪਰ ਇੱਥੇ ਗੁਰੂ ਦੀ ਮਰਿਆਦਾ ਨੂੰ ਬਹਾਲ ਕਰਨ ਵਾਸਤੇ ਤਿਆਰ ਬਰ ਤਿਆਰ ਹਨ। ਪਰ ਇਹ ਨਾਮਧਾਰੀਆਂ ਵੱਲੋਂ ਜੋ ਬੇਅਦਬੀਆਂ ਕੀਤੀਆਂ ਜਾ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਉਹ ਬਰਦਾਸ਼ਤ ਨਹੀਂ ਹੋ ਰਹੀਆਂ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੁਹਾਡੇ ਹੁਕਮ ਦੀ ਅਦੂਲੀ ਹੋ ਰਹੀ ਹੈ ਇੱਥੇ ਔਰ ਉਲੰਘਣਾ ਹੋ ਰਹੀ ਹੈ। ਇਸ ਮੌਕੇ ਨੂੰ ਆਣ ਕੇ ਸਾਰੇ ਨੂੰ ਵੇਖਿਆ ਜਾਵੇ ਔਰ ਇਹ ਜੋ ਬੇਅਦਬੀਆਂ ਇੱਥੇ ਹੋ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੀ ਹਾਦਸਾ ਹੁੰਦਾ, ਉਸ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ। ਪੁਲਿਸ ਪੁਲਿਸ ਦੀ ਮੌਜੂਦਗੀ ਦੇ ਅੰਦਰ ਇਹ ਲੋਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਅੰਦਰ ਕਮਰੇ ਦੇ ਹਾਲ ਦੇ ਵਿੱਚ ਆਣ ਕੇ ਸਾਰਾ ਕੁਝ ਕਰਦੇ ਰਹੇ ਨੇ ਔਰ ਇਹਨਾਂ ਨੂੰ ਨੱਥ ਪਾਉਣ ਵਾਸਤੇ ਪ੍ਰਸ਼ਾਸਨ ਨੂੰ ਬੇਨਤੀ ਹੈ, ਹਰਿਆਣਾ ਸਰਕਾਰ ਨੂੰ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਹੈ ਕਿ ਉਹ ਸਾਡੀ ਬੇਨਤੀ ਮੰਨ ਕੇ ਸਾਡਾ ਸਮੇਂ ਨਾਲ ਇੱਥੇ ਮੌਕਾ ਵੇਖਿਆ ਜਾਵੇ। ਇਹ ਲੋਕ ਜੋ ਬੇਅਦਬੀ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੀ ਸ਼ਰੇਆਮ ਧੱਕੇ ਨਾਲ, ਜਿਵੇਂ ਮੱਸੇ ਰੰਗੜ ਨੇ ਆਖਿਆ ਸੀ ਮੈਂ ਗੁਰੂ ਦੀ ਹਿੱਕ ਉੱਤੇ ਬਹਿ ਕੇ ਸ਼ਰਾਬ ਪੀਣੀ ਆ, ਇਸੇ ਤਰ੍ਹਾਂ ਇਹ ਨਾਮਧਾਰੀ ਬਾਬਾ ਉਦੇ ਸਿੰਘ ਦੇ ਸਮਰਥਨ ਕੋਈ ਸ਼ਰਾਰਤੀ ਅਨਸਰ ਨੇ ਸਾਡੇ ਪਿੰਡ ਵਿੱਚ ਜੋ ਰਹਿ ਰਹੇ ਨੇ, ਉਹ ਗੁਰੂ ਦੀ ਬੇਅਦਬੀ ਇੱਥੇ ਕਰ ਰਹੇ ਨੇ। ਇਹ ਬਰਦਾਸ਼ਤ ਨਹੀਂ ਹੋਏਗੀ ਕਦੀ ਵੀ। ਖਾਲਸਾ ਸਦਾ ਚੜ੍ਹਦੀ ਕਲਾ ਵਿੱਚ ਰਿਹਾ, ਚੜ੍ਹਦੀ ਕਲਾ ਵਿੱਚ ਰਹੇਗਾ। ਗੁਰੂ ਦੀ ਬੇਅਦਬੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜ਼ਾਲਮਾਂ ਨੂੰ ਦੰਡ ਦਿੱਤਾ ਜਾਏਗਾ ਸਮੇਂ ਨਾਲ। ਅਕਾਲ ਤਖਤ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਕੇ ਸਾਡਾ ਮੌਕਾ ਜਿਹੜਾ ਵੇਖਿਆ ਜਾਏ ਔਰ ਇਸ ਮਸਲੇ ਦਾ ਹੱਲ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖੋ ਜੀ, ਸੰਗਤ ਪਾਠ ਕਰ ਰਹੀ ਹੈ, ਨਾਮ ਜਪ ਰਹੀ ਹੈ। ਇਹ ਨੇ ਨਾਮ ਧਾਰੀਏ ਜਿਨ੍ਹਾਂ ਨੇ ਕਬਜ਼ਾ ਕੀਤਾ ਤੇ ਗੁਰਬਾਣੀ ਪੜ੍ਹਦੇ ਪਏ ਆ, ਪਾਠ ਕਰਦੇ ਪਏ ਆ। ਤੇ ਆਹ ਵੇਖੋ, ਇਹ ਆ ਇਹ ਆ ਇਹਦਾ ਆ ਦੇਖੋ, ਆ ਬਜ਼ੁਰਗ ਬੰਦਾ, ਸੱਤਰ ਸਾਲ ਦਾ ਬਜ਼ੁਰਗ ਬੰਦਾ, ਇਹ ਨਾਮਧਾਰੀ ਨੇ। ਇੱਕ ਮਿੰਟ ਖਲੋ ਜਨਾਬ, ਅਸੀਂ ਪਾਠ ਕਰਦੇ ਪਏ ਆ, ਇੱਕ ਪਾਸੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ। ਇੱਕ ਮਿੰਟ ਜਨਾਬ, ਖਲੋ ਜਾ। ਇਹ ਆ ਜੀ ਸੱਤਰ ਸਾਲ ਦਾ ਬਜ਼ੁਰਗ ਬੰਦਾ, ਅੰਦਰ ਪਾਠ ਚੱਲਣ ਦਿਆ ਆ ਤੇ ਇਹਨਾਂ ਨਾਮਧਾਰੀਆਂ ਨੇ ਇੱਥੇ ਕਬਜ਼ਾ ਕੀਤਾ ਹੋਇਆ ਪਹਿਲਾਂ ਦਾ ਬੜੇ ਚਿਰ ਦਾ। ਇਸ ਦੀ ਉਮਰ ਵੇਖੋ ਜਨਾਬ। ਇੱਕ ਮਿੰਟ ਖਲੋ ਜਾਓ, ਅੰਦਰ ਪਾਠ ਚੱਲਣ ਦਿਆ। ਦੇਖੋ ਸਾਧ ਸੰਗਤ ਜੀ, ਆ ਮਾਈਆਂ ਬੀਬੀਆਂ ਦੇਖੋ, ਸਾਧ ਸੰਗਤ ਪਾਠ ਕਰਨ ਦੀ। ਅੱਜ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ।
ਅੱਸੀ ਹਜ਼ਾਰ ਦਾ ਇਕੱਠ ਅਨੰਦਪੁਰ
ਇੱਧਰ ਵੇਖੋ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਸਤੇ ਨਾਮਧਾਰੀ ਆ ਦੇਖੋ, ਇੱਕ ਮਿੰਟ ਜਨਾਬ।
वो तो कैमरे अंदर आई रही है, कैमरे नीचे तो बता, फिर तू बड़ा अलग से।
ਕਹਿੰਦੇ ਵੀ ਅਸੀਂ ਪਾਠ ਨਹੀਂ ਤੁਹਾਨੂੰ ਕਰਨ ਦੇਣਾ, ਇਹ ਗੁਰਬਾਣੀ ਨਹੀਂ ਤੁਹਾਨੂੰ ਪੜ੍ਹਨ ਦੇਣੀ ਤੁਹਾਨੂੰ ਅਸੀਂ। ਜਨਾਬ, ਇੱਕ ਮਿੰਟ ਖਲੋ ਜੋ। ਐਡੀ ਵੱਡੀ ਹਰਕਤ, ਅੰਦਰ ਆਣ ਕੇ ਸਿੱਧੀ ਡਾਇਰੈਕਟ, ਇਹ ਕੋਈ ਸਿਸਟਮ ਹੈ? ਹੈ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਬਾਈ ਬਾਣੀ ਪੜ੍ਹਨ ਦੇ ਆ, ਇਹਨਾਂ ਨੇ ਗੰਦ ਪਾਇਆ ਇੱਥੇ ਬਗੈਰ ਮਤਲਬ ਤੋਂ।
मत बना यार, वीडियो बनाने से क्या होगा?
ਹਾਂ,
वो ऊपर नहीं बना, उसमें नहीं चल रही है।
ਇੱਥੇ ਕਬਜ਼ਾ ਕਰਕੇ ਬੈਠੇ ਹੋਏ ਨੇ ਬਗੈਰ ਮਤਲਬ ਤੋਂ, ਤਿੰਨ ਸਾਲ ਹੋ ਗਏ ਨੇ। ਅਕਾਲ ਤਖਤ ਵੱਲੋਂ ਹੁਕਮਨਾਮਾ ਵੀ ਜਾਰੀ ਹੋਇਆ। ਕੀ ਹੈ? ਹਾਂ, ਇਹਨਾਂ ਨੂੰ ਰੋਕ ਇਹਨੂੰ। ਇਹ ਕੀ ਸਿਸਟਮ ਆ? ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਆਹ ਵੱਟੇ ਮਾਰਦਾ ਵੇਖੋ, ਆਹ ਵੇਖੋ ਵੱਟੇ ਮਾਰਦਾ ਜੀ, ਉਹ ਵੇਖੋ। ਇੱਕ ਮਿੰਟ ਖਲੋ, ਆਹ ਵੇਖੋ ਜੀ। ਜਨਾਬ, ਕੀ ਚੱਕਰ ਹੈ? ਉਧਰ ਰੋਕ ਚੱਲ ਕੇ। ਹਾਂ, ਇੱਧਰ ਅਸੀਂ ਬਾਣੀ ਪੜ੍ਹਦੇ ਆ, ਅਸੀਂ ਬਾਣੀ ਪੜ੍ਹਨ ਦੇ, ਇਹਨਾਂ ਦਾ ਮਤਲਬ ਕੀ ਇਹਨਾਂ ਦਾ? ਹਾਂ, ਕੀ ਇੱਧਰ ਲੈਣ ਕੇ ਆਇਆ ਤੂੰ? ਖੜ ਗਈ।
ਅੰਦਰ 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 ਤੁਮ ਭੈਣ ਸ਼ਾਂਤੀ ਚੱਲ ਲੋ।
ਆ ਵੇਖੋ, ਸਾਧ ਸੰਗਤ ਬੈਠੀ ਨਾਲ। ਸਾਧ ਸੰਗਤ ਜੀ, ਬਾਹਰ ਆਓ ਇੱਕ ਵਾਰੀ, ਤੁਸੀਂ ਬਾਹਰ ਆਓ। ਇਹਨਾਂ ਦਾ ਰੋਜ਼ ਦਾ ਕੱਟੀ ਕੱਟਾ ਇਹਨਾਂ ਦਾ ਕੱਢਦੀ ਅੱਜ ਇਹਨਾਂ ਦਾ। ਆਹ ਦੇਖੋ, ਅੱਜ ਵਿਸਾਖੀ ਦਾ ਦਿਹਾੜਾ ਮਨਾ ਰਹੇ ਆ ਤੇ ਇਹ ਬੰਦੇ ਵੇਖੋ ਇੱਧਰ ਬਾਣੀ ਪੜ੍ਹਨ ਦੇ ਅੰਦਰ। ਓਏ ਆਉਣ ਦੇ ਯਾਰ, ਬਾਹਰ ਆਉਣ ਦੇ ਤੈਨੂੰ। ਆ ਗਾ ਗਾਂ ਆ ਰਹੀ। ਵਿਸਾਖੀ ਦਾ ਦਿਹਾੜਾ ਅੱਜ ਮਨਾਇਆ ਜਾ ਰਿਹਾ ਆ। ਤਿੰਨ ਸਾਲ ਹੋ ਗਏ ਨੇ ਇਹਨਾਂ ਨੂੰ ਇੱਥੇ ਕਬਜ਼ਾ ਕੀਤਾ ਇਹਨੂੰ ਨਾਮਧਾਰੀਆਂ ਨੂੰ। ਇੱਧਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇਸ ਲੰਗਰ ਹਾਲ ਵਿੱਚ ਛੋਟਿਆ। ਇਹ ਬੰਦੇ ਇੱਥੇ ਤਿੰਨ ਸਾਲ ਹੋ ਗਏ ਨੇ ਕਬਜ਼ਾ ਕਰਕੇ ਬੈਠਿਆਂ ਨੂੰ। ਇੱਧਰ ਬਾਣੀ ਪੜ੍ਹਨ ਦੇ ਡਬਲ ਸਪੀਕਰ ਲਾਇਆ ਹੋਇਆ ਇਹਨਾਂ ਨੇ ਤੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆਣ ਕੇ ਉਚੇਚਾ ਕਹਿੰਦਾ ਵੀ ਅਸੀਂ ਤੈਨੂੰ ਵੜਨ ਨਹੀਂ। ਨੱਬੇ ਸਾਲ ਦਾ ਬਜ਼ੁਰਗ ਬੰਦਾ ਇਹ ਬਲਦੇ ਜੋਗਿੰਦਰ ਸਿੰਘ।
ਨਾਲੇ ਆਏ ਤੇ ਅੰਦਰ ਚੱਲ, ਆਜੋ, ਕੋਈ ਗੱਲ ਨਹੀਂ, ਵੇਖ ਲਾਂਗੇ ਜਿੱਥੇ ਮਰਜ਼ੀ ਵੇਖ ਲਾਂਗੇ। ਚਲੋ ਐਵੇਂ ਕਾਹਦੇ ਤੋਂ।